ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ ਆਖਿਰ ਕੀ ਹੈ ਮੁੱਦਾ ਤੇ ਮੈਂ ਹਾਂ ਨਰਿੰਦਰ ਸਿੰਘ ਕਲੇਰ। ਸੋਸ਼ਲ ਮੀਡੀਆ ਤੇ ਬ੍ਰੇਕਿੰਗ ਨਿਊਜ਼ ਤੇ ਸੁਰਖੀਆਂ ਬਣਦੇ ਪਏ ਨੇ Manpreet Singh Badal. Lookout note lookout notice L O C ਜਾਰੀ ਹੋ ਗਿਆ, ਜਿਸ ਤੋਂ ਬਾਅਦ ਕਿਸੇ ਵੇਲੇ ਵੀ ਗ੍ਰਿਫਤਾਰੀ ਹੋ ਸਕਦੀ ਹੈ। ਏਅਰਪੋਰਟਸ ਤੇ ਬੰਦਰਗਾਹਾਂ ਤੇ ਪੁਲਿਸ ਦੇ ਵੱਲੋਂ ਸ਼ਨਾਖਤ ਕੀਤੀ ਜਾਵੇਗੀ। ਗ੍ਰਿਫਤਾਰੀ ਨੂੰ ਲੈ ਕੇ ਜੇਕਰ ਮਨਪ੍ਰੀਤ ਸਿੰਘ ਬਾਦਲ ਕਿਤੇ ਜਾਣਗੇ ਤਾਂ ਕਿਸੇ ਵੀ ਸਮੇਂ ਉਹਨਾਂ ਨੂੰ ਫੜ ਲਿਆ ਜਾਵੇਗਾ। ਪਰ ਇਸ ਸਭ ਦੇ ਵਿੱਚ ਲੋਕਾਂ ਦਾ ਸਵਾਲ ਕਿ ਆਖਰ ਮੁੱਦਾ ਕੀ ਹੈ। ਮੁੱਦੇ ਦੀ ਗੱਲ ਕਰਾਂਗੇ ਕਿ ਆਖਰ ਮਨਪ੍ਰੀਤ ਸਿੰਘ ਬਾਦਲ ਤੇ ਗ੍ਰਿਫਤਾਰੀ ਦੀ ਤਲਵਾਰ ਲਟਕੀ ਤਾਂ ਲਟਕੀ ਕਿਉਂ? ਕਿਉਂਕਿ ਮਨਪ੍ਰੀਤ ਸਿੰਘ ਬਾਦਲ ਤਾਂ Punjab ਦੇ ਚੰਗੇ ਦੇ ਬਾਰੇ, Punjab ਦੇ ਵਿੱਤ ਮੰਤਰੀ ਰਹੇ ਨੇ ਤੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਅਕਸਰ ਇਹ ਕਹਿੰਦੇ ਪਏ ਸੀ ਕਿ Punjab ਦਾ ਖਜ਼ਾਨਾ ਜਲਦੀ ਭਰ ਲਿਆ ਜਾਵੇਗਾ। ਪਰ ਆਖਰੀ ਦਿਨਾਂ ਦੇ ਵਿੱਚ ਜਿਵੇਂ ਹੀ ਸੱਤਾ ਦੇ ਵਿੱਚ Congress ਦੇ ਆਖਰੀ ਦਿਨ ਚੱਲਦੇ ਪਏ ਸਨ, ਆਪਣੇ ਉਸ ਰਾਜ ਦੇ ਸਮੇਂ ਦੀ ਗੱਲ ਕਰਦੇ ਹਾਂ ਤਾਂ ਖਜ਼ਾਨਾ ਖਾਲੀ ਹੋਣ ਦੀਆਂ ਵੀ ਖਬਰਾਂ ਸਾਹਮਣੇ ਆਉਣ ਲੱਗ ਪਈਆਂ ਸਨ। ਪਰ ਹੁਣ ਮੁੱਦਾ ਆਖਰ ਕੀ ਹੈ ਕਿ ਐਲਓਸੀ ਨੋਟਿਸ ਜਾਰੀ ਹੋ ਗਿਆ। ਦਰਅਸਲ ਜਨਾਬ, ਇਹ ਮੁੱਦਾ ਕੁਝ ਗਜ਼ ਜ਼ਮੀਨ ਦਾ ਹੈ, ਜਿਸ ਤੋਂ ਬਾਅਦ ਏਡੇ ਵੱਡੇ ਬੰਦੇ ਤੇ ਇਹ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਕੁਝ ਗਜ਼ ਕੋਠੀ ਦਾ ਮਾਮਲਾ ਇਸ ਤਰ੍ਹਾਂ ਸੁਰਖੀਆਂ ਦੇ ਵਿੱਚ ਆਉਂਦਾ ਹੈ ਜਦੋਂ ਸਰੂਪ ਸਿੰਗਲਾ, ਜਿਹੜੇ ਕਿ ਪਹਿਲਾਂ ਅਕਾਲੀ ਦਲ ਦੇ ਵਿੱਚ ਸਨ ਤੇ ਉਸ ਤੋਂ ਬਾਅਦ ਹੁਣ ਭਾਜਪਾ ਦੇ ਵਿੱਚ ਆ ਗਏ ਸਨ, ਉਹਨਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਬਠਿੰਡਾ ਦੇ ਮਾਡਲ ਟਾਊਨ ਦੇ ਵਿੱਚ ਪੰਦਰਾਂ ਸੌ ਗਜ਼ ਦੇ ਪਲਾਟ ਨੂੰ ਲੈ ਕੇ। ਉਸ ਤੋਂ ਬਾਅਦ ਜਿਵੇਂ ਹੀ ਵਿਜੀਲੈਂਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਤਫਤੀਸ਼ ਕੀਤੀ ਜਾਂਦੀ ਹੈ ਤਾਂ ਜਿਹੜੇ ਹੁਣ ਤੱਥ ਸਾਹਮਣੇ ਆਉਂਦੇ ਪਏ ਨੇ, ਬੜੇ ਹੀ ਹੈਰਾਨੀਜਨਕ ਨੇ। ਇੱਕ ਪਾਸੇ ਇਹ ਸਾਹਮਣੇ ਆਇਆ ਹੈ ਕਿ ਜਦੋਂ ਮਨਪ੍ਰੀਤ ਸਿੰਘ ਬਾਦਲ ਸਰਕਾਰ ਦੇ ਵਿੱਚ, ਸੱਤਾ ਦੇ ਵਿੱਚ ਆਏ ਸਨ ਤਾਂ ਉਹਨਾਂ ਦੇ ਵੱਲੋਂ ਉਹਨਾਂ ਦੇ ਸਾਥੀਆਂ ਦੇ ਨਾਲ ਮਿਲ ਕੇ, ਭਾਵੇਂ ਕਿ ਇਸ ਦੇ ਵਿੱਚ ਪੁੱਡਾ ਦੇ ਕੁਝ ਅਧਿਕਾਰੀਆਂ ਦੇ ਨਾਮ ਵੀ ਆਉਂਦੇ ਪਏ ਨੇ ਅਤੇ ਕੁਝ ਸਾਥੀਆਂ ਨੂੰ ਗ੍ਰਿਫਤਾਰ ਤੱਕ ਕਰ ਲਿਆ ਗਿਆ ਹੈ। ਇਹਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਸ ਵੇਲੇ ਇੱਕ ਪ੍ਰਾਪਰਟੀ ਜਿਸ ਨੂੰ ਕਿ ਪਹਿਲਾਂ ਰਿਹਾਇਸ਼ੀ ਸੀ, ਉਸ ਨੂੰ ਕਮਰਸ਼ੀਅਲ ਦਿਖਾਇਆ ਗਿਆ ਤੇ ਉਸ ਤੋਂ ਬਾਅਦ ਜਦੋਂ ਉਸ ਦੀ ਬੋਲੀ ਲਗਾਈ ਗਈ ਤਾਂ ਉਸ ਦੇ ਵਿੱਚ ਉਹਨਾਂ ਪਲਾਟਾਂ ਦਾ ਨਕਸ਼ੇ ਦੇ ਵਿੱਚ ਨਾਮੋ ਨਿਸ਼ਾਨ ਤੱਕ ਨਹੀਂ ਦਿਖਾਇਆ ਗਿਆ ਤੇ ਉਸ ਤੋਂ ਬਾਅਦ ਇਹ ਇਸ ਕਰਕੇ ਕੀਤਾ ਗਿਆ ਕਿ ਲੋਕ ਨਿਲਾਮੀ ਦੇ ਵਿੱਚ ਉਹਨਾਂ ਪਲਾਟਾਂ ਨੂੰ ਖਰੀਦ ਨਾ ਲੈਣ ਤੇ ਉਸ ਤੋਂ ਬਾਅਦ ਦੁਬਾਰੇ ਬੋਲੀ ਹੁੰਦੀ ਹੈ ਤੇ ਉਹਨਾਂ ਪਲਾਟਾਂ ਨੂੰ ਕੁਝ ਲੋਕਾਂ ਦੇ ਵੱਲੋਂ ਖਰੀਦ ਲਿਆ ਜਾਂਦਾ ਹੈ ਅਤੇ ਉਹਨਾਂ ਨੂੰ ਹੁਣ ਪੁਲਿਸ ਦੇ ਵੱਲੋਂ, ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪਰ ਇਸ ਸਭ ਦੇ ਵਿੱਚ ਉਹ ਲੋਕ ਕਿਵੇਂ ਪੁਲਿਸ ਦੀ ਪਕੜ ਦੇ ਵਿੱਚ ਆਉਂਦੇ ਨੇ? ਦਰਅਸਲ ਜਦੋਂ ਨਿਲਾਮੀ ਹੋਈ ਸੀ ਉਹਨਾਂ ਪਲਾਟਾਂ ਦੀ, ਦੋ ਪਲਾਟਾਂ ਦੀ, ਤਾਂ ਇੱਕੋ ਆਈਪੀਐਸ ਜੋ ਖੇਤਰ ਹੁੰਦਾ ਹੈ, ਕੰਪਿਊਟਰ ਲੈਂਗੁਏਜ ਦੇ ਵਿੱਚ ਲੋਕੇਸ਼ਨ ਹੁੰਦੀ ਹੈ, ਉਸ ਦੀ ਵਰਤੋਂ ਕੀਤੀ ਗਈ, ਜਿਸ ਤੋਂ ਬਾਅਦ ਆਈਪੀ ਐਡਰੈਸ ਤੋਂ ਉਹਨਾਂ ਨੂੰ ਚੁੱਕਿਆ ਗਿਆ। ਲੋਕੇਸ਼ਨ ਕਿਵੇਂ ਚੁੱਕੀ ਗਈ, ਉਹ ਸਾਰੀ ਜਾਂਚ ਪੜਤਾਲ ਦਾ ਵਿਸ਼ਾ ਹੈ। ਤੇ ਉਸ ਤੋਂ ਬਾਅਦ ਹੁਣ ਮਨਪ੍ਰੀਤ ਸਿੰਘ ਬਾਦਲ ਨੂੰ ਉਹਨਾਂ ਲੋਕਾਂ ਦੇ ਵੱਲੋਂ, ਭਾਵੇਂ ਉਸ ਦਾ ਨਾਮ ਵਿਕਾਸ ਹੈ, ਭਾਵੇਂ ਅਮਨਦੀਪ ਹੈ, ਉਹਨਾਂ ਲੋਕਾਂ ਦੇ ਵੱਲੋਂ ਮਨਪ੍ਰੀਤ ਸਿੰਘ ਬਾਦਲ ਨੂੰ ਪਲਾਟ ਵੇਚਿਆ ਗਿਆ। ਤੇ ਇਸ ਸਭ ਦੇ ਵਿੱਚ ਗ੍ਰਿਫਤਾਰੀ ਦੀ ਤਲਵਾਰ ਲਟਕ ਗਈ, ਕਿਉਂਕਿ ਸਰਕਾਰ ਨੂੰ ਪੈਂਹਠ ਲੱਖ ਰੁਪਏ ਦਾ, ਚੌਂਹਠ ਤੋਂ ਪੈਂਹਠ ਲੱਖ ਰੁਪਏ ਦਾ ਚੂਨਾ ਲੱਗਦਾ ਏ। ਤੇ ਹੁਣ ਗੱਲ ਕਰਦੇ ਹਾਂ ਮਨਪ੍ਰੀਤ ਸਿੰਘ ਬਾਦਲ ਦੇ ਥੋੜ੍ਹੇ ਜਿਹੇ ਅਤੀਤ ਦੇ ਬਾਰੇ। ਮਨਪ੍ਰੀਤ ਸਿੰਘ ਬਾਦਲ ਪਹਿਲਾਂ ਅਕਾਲੀ ਦਲ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਦੇ ਵੱਲ ਆਪਣੀ ਪਾਰਟੀ ਪੀਪੀਏ ਦੇ ਵਿੱਚ ਬਣਾਉਂਦੇ ਨੇ ਤੇ ਉਸ ਤੋਂ ਬਾਅਦ ਫਿਰ Congress ਦੇ ਵਿੱਚ ਆਉਂਦੇ ਨੇ। ਤੇ ਇਸ ਸਭ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਦਾ ਸ਼ਾਇਰਾਨਾ ਅੰਦਾਜ਼ ਜਾਂ ਫਿਰ ਉਹਨਾਂ ਦੇ ਜੀਪਾਂ ਦੇ ਸ਼ੌਂਕ ਦੀ ਗੱਲ ਕੀਤੀ ਜਾਵੇ, ਜਾਂ ਫਿਰ ਉਹ ਹਮੇਸ਼ਾ ਇਹ ਕਹਿੰਦੇ ਹੁੰਦੇ ਸਨ ਕਿ Punjab ਦੀ ਜਨਤਾ ਦਾ ਪੈਸਾ ਜਿਹੜਾ ਹੈ, ਇੱਕ ਇੱਕ ਪੈਸੇ ਦਾ ਮੈਂ ਹਿਸਾਬ ਰੱਖਾਂਗਾ। ਪਰ ਜਦੋਂ ਹੁਣ ਸਮਾਂ ਬਦਲ ਗਿਆ, ਭਾਵੇਂ ਕਿ ਭਗਵੰਤ ਸਿੰਘ ਮਾਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਈ ਆਪਣੇ ਹਿਸਾਬ ਦੇ ਨਾਲ ਤੰਜ਼ ਕੱਸੇ ਜਾ ਰਹੇ ਨੇ, ਪਰ ਇਸ ਸਭ ਦੇ ਵਿੱਚ ਕਿਤੇ ਨਾ ਕਿਤੇ ਲੋਕ ਇਹ ਵੀ ਕਰਦੇ ਪਏ ਨੇ ਕਿ ਜਿਹੜੀ ਹੁਣ ਵਿਜੀਲੈਂਸ ਦੇ ਵੱਲੋਂ ਇਹ ਜਾਂਚ ਕੀਤੀ ਜਾ ਰਹੀ ਹੈ, ਕਿਤੇ ਭਗਵੰਤ ਸਿੰਘ ਮਾਨ Punjab ਦੇ ਮੁੱਖ ਮੰਤਰੀ ਵੱਲੋਂ ਜੋ ਸੋਸ਼ਲ ਮੀਡੀਆ ਤੇ ਕਮੈਂਟ ਕੀਤੇ ਜਾ ਰਹੇ ਨੇ, ਲਿਖੇ ਜਾ ਰਹੇ ਨੇ, ਕਿਤੇ ਇਸ ਪੂਰੀ ਜਾਂਚ ਦੇ ਵਿੱਚ ਕੋਈ ਅੜਿੱਕਾ ਨਾ ਬਣ ਜਾਵੇ। ਦੂਸਰੇ ਪਾਸੇ ਭਾਵੇਂ ਕਿ ਇਸ ਮਾਮਲੇ ਦੇ ਵਿੱਚ ਅਗਾਊਂ ਜ਼ਮਾਨਤ ਦੀ ਪਟੀਸ਼ਨ ਪਾਈ ਗਈ ਸੀ ਤੇ ਵਾਪਸ ਲੈ ਲਈ ਗਈ ਹੈ, ਕਿਉਂਕਿ ਹੁਣ ਕੇਸ ਐਫ ਆਈ ਆਰ ਦਰਜ ਹੋ ਗਈ ਇਸ ਪੂਰੇ ਮਾਮਲੇ ਦੇ ਵਿੱਚ। ਪਰ ਹੁਣ ਸੋਸ਼ਲ ਮੀਡੀਆ ਦੀ ਸੁਰਖੀਆਂ ਬਣਦੇ ਮਨਪ੍ਰੀਤ ਸਿੰਘ ਬਾਦਲ ਕਿਸੇ ਵੇਲੇ ਵੀ ਗ੍ਰਿਫਤਾਰ ਹੋ ਸਕਦੇ ਨੇ ਤੇ ਜੇਕਰ ਜਿਹੜੇ ਨਾਲ ਉਹਨਾਂ ਦੇ ਕੁਝ ਲੋਕ ਫੜੇ ਗਏ ਨੇ, ਜੇਕਰ ਉਹਨਾਂ ਦੇ ਵੱਲੋਂ ਕੋਈ ਹੋਰ ਵੀ ਨਾਮ ਲੈ ਲਿਆ ਗਿਆ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਅਜਿਹੇ ਨਾਮ, ਭਾਵੇਂ ਕਿ ਉਹ ਪੁਰਾਣੇ ਅਕਾਲੀ ਦਲ ਦੇ ਲੋਕ ਹੋਣ, ਭਾਵੇਂ ਕਿ ਉਹ Congress ਦੇ ਲੋਕ ਹੋਣ, ਭਾਵੇਂ ਕਿ ਉਹ ਬੀਜੇਪੀ ਵਾਲੇ ਲੋਕ ਹੋਣ, ਨਾਮ ਚਰਚਾ ਦੇ ਵਿੱਚ ਆਉਣੇ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਖੜੇ ਕਰ ਸਕਦੇ ਨੇ।